ਜੇਕਰ ਤੁਸੀਂ ਰੋਡ ਤੇ ਗਲਤ ਕੰਮ ਕਰਕੇ ਜਾਂ ਕਿਸੇ ਨੂੰ ਟੱਕਰ ਮਾਰ ਕੇ ਭੱਜਦੇ ਹੋ ਤਾਂ ਹੋ ਜਾਓ ਸਾਵਧਾਨ, ਕਿਉਂਕਿ ਹੁਣ bhagwant maan ਦੀ ਬਣਾਈ ਸੜਕ ਸੁਰੱਖਿਆ ਫੋਰਸ ਤੁਹਾਨੂੰ ਕਦੇ ਵੀ ਚੁੱਕ ਸਕਦੀ ਹੈ। ਜੀ ਹਾਂ, ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰਿਆ ਆਉਂਦਾ ਇਹ ਪੁਲਿਸ ਮੁਲਾਜ਼ਮ ਡਿਉਟੀ ਜੁਆਂਇਨ ਕਰਨ ਤੋਂ ਪਹਿਲਾਂ ਹੀ ਸੜਕਾਂ ਤੇ ਬੰਦੇ ਰਗੜਦਾ ਫਿਰਦਾ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਡੇ ਥਾਣੇਦਾਰ ਨੇ ਸੁਖਵਿੰਦਰ ਸਿੰਘ ਨੇ ਨੇਰੀ ਲਿਆ ਦਿੱਤੀ। ਅੱਗੇ ਸੁਣ ਫਿਰ ਕਿਵੇਂ ਪੁਲਿਸ ਮੁਲਾਜ਼ਮ ਆਇਆ ਹੱਥ ਹੇਠ।
ਹਾਂਜੀ ਸਰ, ਕੀ ਨਾਮ ਹੈ?
ਰਜੇਸ਼ ਕੁਮਾਰ।
ਬੀਤੀ ਦਿਨੀ ਬੀਤੀ ਬੂਥ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਕਈ ਮੌਤ ਹੋਏ ਸਨ। ਉਹਨਾਂ ਦੇ ਵਿੱਚੋਂ ਤੁਹਾਡਾ ਕੀ ਲੱਗਦੇ ਨੇ ਉਹ?
ਮੇਰਾ ਬੇਟਾ ਪੰਕਜ। ਹਾਂਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਹੁਣ ਤੱਕ?
ਪੁਲਿਸ ਵੱਲੋਂ ਕਾਰਵਾਈ ਠੀਕ ਕੀਤੀ ਗਈ ਹੈ, ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਗੁਰਪ੍ਰੀਤ ਸਿੰਘ ਨੂੰ, ਸਾਨੂੰ ਨਿਆਂ ਦਿੱਤਾ ਇਹਨਾਂ ਨੇ। ਠੀਕ ਹੈ, SHO Gurpreet Singh, Sukhwinder Singh ji ਨੇ ਬਹੁਤ ਅੱਛਾ ਸਾਡਾ ਸਾਥ ਦਿੱਤਾ ਔਰ ਅੱਗੇ ਵੀ ਦੇਣਗੇ।
ਤੇ ਹੁਣ ਤੁਸੀਂ
ਇਹਨਾਂ ਨੇ ਰਾਤ ਪੂਰੀ ਆਪਣੀ ਤਸੱਲੀ ਦੇ ਨਾਲ ਬੰਦੇ ਨੂੰ ਗ੍ਰਿਫਤਾਰ ਕੀਤਾ।
ਹਾਂਜੀ ਸਰ, ਜੋ ਹੈ ਐਕਸੀਡੈਂਟ ਵਾਲਾ ਮਾਮਲਾ ਸੀ ਜਿਸ ਦੇ ਵਿੱਚ ਪਰਿਵਾਰਿਕ ਮੈਂਬਰਾਂ ਨੇ ਅੱਜ ਫਿਰ ਤੁਹਾਨੂੰ ਮਿਲਿਆ ਹੈਗਾ।
ਕਾਰਵਾਈ ਕਿੱਥੇ ਤੱਕ ਪਹੁੰਚੀ ਸਰ?
ਦੇਖੋ, ਇਹਦੇ ਵਿੱਚ ਨਾ ਅਸੀਂ FIR ਤਾਂ ਲੌਜ ਕਰ ਲਈ ਸੀ ਉਦੋਂ, ਸਾਰੀ ਕਾਰਵਾਈ ਮੁਕੰਮਲ ਕਰ ਲਈ ਸੀਗੀ, ਲੇਕਿਨ ਪਰਿਵਾਰਕ ਮੈਂਬਰਾਂ ਦੀ ਇਹ ਇੱਛਾ ਸੀਗੀ ਕਿ ਜਦ ਤੱਕ ਜਿਹੜਾ ਦੋਸ਼ੀ ਆ ਇਹ ਅਰੈਸਟ ਨਹੀਂ ਕਰਦੇ, ਤਦ ਤੱਕ ਅਸੀਂ ਜਿਹੜਾ ਪੋਸਟਮਾਰਟਮ ਔਰ ਸੰਸਕਾਰ ਨਹੀਂ ਕਰਨਾ।
ਜੀ।
ਅਸੀਂ ਕੱਲ੍ਹ ਸਾਰਾ ਦਿਨ ਕੰਟੀਨਿਊਸ ਨਾਈਟ ਤੱਕ ਅਸੀਂ ਬਟਾਲਾ, ਕਲਾਨੌਰ, ਗੁਰਦਾਸਪੁਰ ਏਰੀਏ 'ਚ ਅਸੀਂ ਰੇਡ ਕੀਤੇ ਨੇ ਕਾਫੀ, ਇਹਨਾਂ ਦੀ ਰਿਲੇਟਿਵ ਤੇ ਜਿੰਨੀਆਂ ਰਿਸ਼ਤੇਦਾਰੀਆਂ ਸਾਰੇ ਰੇਡ ਕੀਤੇ ਨੇ। ਇਹ ਸਾਨੂੰ ਕੱਲ੍ਹ ਸ਼ਾਮੀ 11 ਵਜੇ ਜਿਹੜੀ ਆ ਇਹ ਜਿਹੜੀ ਹਾਸਲ ਹੋਈ ਸਾਨੂੰ, ਅਸੀਂ ਇਹਨੂੰ 11 ਵਜੇ ਫੜ ਲਿਆ। ਅਸੀਂ ਇਹਦੀ ਗੁਰਪ੍ਰੀਤ ਸਿੰਘ ਇਹਦਾ ਨਾਂ ਆ ਜਿਹੜਾ ਦੋਸ਼ੀ ਆ, ਇਹ ਹੈਗਾ ਤਾਂ ਮੁਲਾਜ਼ਮ ਆ ਪੰਜਾਬ ਪੁਲਿਸ ਦਾ, ਇਹ ਟ੍ਰੇਨਿੰਗ ਕਰ ਰਿਹਾ ਹੈਗਾ ਇਹ PAP complex ਦੇ ਵਿੱਚ। ਇਹ ਗੱਡੀ ਤੇ ਜਾ ਰਿਹਾ ਸੀਗਾ, ਇਹਦੀ ਗੱਡੀ 3 ਵੀਲਰ ਨਾਲ ਟਕਰਾਈ ਆ, ਜਿਹਦੇ ਵਿੱਚ 3 ਬੰਦਿਆਂ ਦੀ ਮੌਤ ਹੋ ਗਈ ਸੀ, 2 ਇੰਜਰਡ ਹੋ ਗਏ ਸੀਗੇ ਤੇ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਵਾ।
ਜੀ।
ਅੱਜ ਅਸੀਂ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਹਾਂ, ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ।
ਸਰ, ਕਿਹੜੀ ਜਗ੍ਹਾ ਤੇ ਇਹ ਕੰਮ ਨੌਕਰੀ ਕਰ ਰਿਹਾ ਸੀ ਇਸ ਟਾਈਮ?
ਇਹ ਨੌਕਰੀ PAP 'ਚ ਟ੍ਰੇਨਿੰਗ ਕਰਦਾ ਜੀ, PAP complex ਦੇ ਵਿੱਚ। ਇਹ PAP ਦਾ ਨੌਜਵਾਨ ਹੈ।
ਕੀ ਇਹ ਪਤਾ ਲੱਗਿਆ ਕਿਉਂ ਇਹ ਹਾਦਸਾ ਜਿਹੜਾ ਇਹਦੇ ਨਾਲ ਗੱਡੀ ਨਾਲ ਹੋਇਆ?
ਇਹ ਐਕਚੁਅਲੀ ਉੱਥੋਂ ਛੁੱਟੀ ਲੈ ਕੇ ਤੇ ਘਰ ਨੂੰ ਜਾ ਰਿਹਾ ਸੀਗਾ।
ਜੀ।
ਇਹਦਾ ਮਕਸਦ ਸੀਗਾ ਮੈਂ ਰਾਤੋਂ ਰਾਤ ਘਰੇ ਜਾ ਕੇ ਸਵੇਰੇ ਵਾਪਸ ਆ ਜਾ, ਪਰ ਇਹਨੂੰ ਇਹ ਨਹੀਂ ਪਤਾ ਕਿ ਤੇਰੇ ਮਤਲਬ ਕਿ ਜੇ ਕੀ ਰਸਤੇ ਹਾਦਸਾ ਵਾਪਰ ਜਾਣਾ, ਜਿਹਦੇ ਨਾਲ ਇਹਦੇ ਹੱਥੋਂ 3 ਬੰਦਿਆਂ ਦੀ ਜਿਹੜੀ ਮੌਤ ਹੋ ਚੁੱਕੀ ਹੈ।
ਜੀ।
ਸਿਰਫ ਇਕੱਲਾ ਹੀ ਸੀ ਨਾਲ ਹੋਰ ਵੀ ਇਹਦੇ ਨਾਲ ਸੀ?
ਨਹੀਂ, ਇਕੱਲਾ ਹੀ ਸੀਗਾ, ਇਕੱਲਾ ਹੀ ਸੀਗਾ।
ਠੀਕ।
ਗ੍ਰਿਫਤਾਰ ਕਿੱਥੋਂ ਕੀਤਾ ਸਰ?
ਹਾਂਜੀ, ਇਹਨੂੰ ਗ੍ਰਿਫਤਾਰ ਕੀਤਾ ਇੱਥੋਂ jalandhar ਤੋਂ ਕੀਤਾ, ਲੋਕਲੀ ਜਿੱਥੇ ਲੁਕਿਆ ਹੋਇਆ ਸੀ।
ਗ੍ਰਿਫਤਾਰ ਕਿੱਥੋਂ ਕੀਤਾ ਹੈ? ਠੀਕ, ਠੀਕ ਹੈ ਸਰ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਦਿੱਤਾ ਹੈ ਅਤੇ ਇਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਮੁਲਜ਼ਮ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।